ਮੈਂ ਜਿਸੀ ਕੋਈ ਹੋਵਦੀ ਚੁਕੇ ਸੋਨਿਤਾ ਵੀ ਆਇਆ ਨੇ ਉਹਨਾਂ ਨੇ ਆਪਣੀ ਗੱਲ ਰੱਖਣੀ ਹੈ ਤੇ ਪੜਤਾ ਜੀ ਨੇ ਆਪਣੀ ਔਰ ਮੈਂ ਇਹ ਕਹਿਣਾ ਚਾਹਾਂਗੀ ਕਿ ਪੀਪਲ ਨਹੀਂ ਜਨਮ ਕਰਦੀਆਂ ਜਦ ਵੀ ਕੋਈ ਪੰਜਾਬ ਲੈ ਕੇ ਕੋਈ ਇਲੈਕਸ਼ਨ ਹੁੰਦੇ ਹੈ ਕੋਈ ਵੀ ਚਾਹੇ ਐਮਪੀ ਇਲੈਕਸ਼ਨ ਹੈ ਚਾਹੇ ਬਾਈਲੈਕਚਨ ਹੈ ਚਾਹੇ ਕੌਂਸਲਰ ਇਲੈਕਸ਼ਨਸ ਹੈ ਚਾਹੇ ਐਮਐਲਏ ਇਲੈਕਸ਼ਨਸ ਹੈ ਸਾਡੀ ਮਹਿਲਾ ਕਾਂਗਰਸ ਹਰ ਜਗ੍ਹਾ ਤੇ ਸਭ ਤੋਂ ਅੱਗੇ ਰਹੀ ਹੈ ਕਿਸੇ ਵੀ ਕੰਮ 'ਚ ਮਹਿਲਾ ਤੇ ਜਿਹੜੇ ਵੀ ਲੀਡਰਸ ਖਾਂਦੇ ਹੈ तो सब तो अगे अहम भूमिका जड़ी महिला कांग्रेस की हमेशा रही है सो महिला कांग्रेस जिंदा मैम जिंदा और सारी महिला कांग्रेस जिंदा ਸ਼੍ਰੀ ო피 ਸੋਨੀ ਜੀ ਸਾਫ ਕਾ ਡੈਪਟੀ ਸੀਐਮ ਅੰਮ੍ਰਿਤਸਰ ਦੀ ਸ਼ਾਨ ਉਹਨਾਂ ਦਾ ਮੈਂ ਅੱਜ ਹੀ ਸਾਡੇ ਪ੍ਰੋਗਰਾਮ ਚ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰੀ ਮੈਲਾ ਕਾਂਗਰਸ ਵੱਲੋਂ ਧੰਨਵਾਦ ਜੀ ਪੀਸੀਸੀ ਦੇ ਪ੍ਰਧਾਨ ਸਾਹਿਬ ਸਰਦਾਰ ਰਮਿੰਦਰ ਸਿੰਘ ਰਾਜਾ ਬੜਿੰਗ ਜੀ ਨੇ ਜਿੱਥੇ ਵੀ ਆਵਾਜ਼ ਦਿੱਤੀ ਮੈਲਾ ਕਾਂਗਰਸ ਹਮੇਸ਼ਾ ਦੱਟ ਕੇ ਖੜੀ ਆਜ ਮੈਂ ਤੁਹਾਡੀ ਹਾਜ਼ਰੀ ਚ ਇਹਨਾਂ ਦਾ ਧੰਨਵਾਦ ਕਰਦੀ ਹਾਂ ਮਨਵੀ ਤਹਿਸੀਸ ਕਦੇ ਆਪਣੀ ਟੀਮ ਸੀ ਟੀਮ ਨੂੰ ਮਿਸ ਨਹੀਂ ਕਰਦੀਆਂ ਪਰ ਬਹੁਤ ਸਾਰੇ ਕੁਝ ਵਿਆਹਾਂ ਸ਼ਾਦੀਆਂ ਦੇ ਪ੍ਰੋਗਰਾਮਸ ਕਰਕੇ ਕਰੋ ਕੁਝ ਆਪ ਸਭੀਆਂ ਭੈਣਾ ਕੋਈ ਮੇਰੀਆਂ ਜ਼ਿਲ੍ਹਾ ਪ੍ਰਧਾਨ ਕਾਉਂਸਲਰਜ਼ ਲਈ ਕਈਆਂ ਨੂੰ ਇਹ ਹੈਗਾ ਕਿ ਸ਼ਾਇਦ ਕੱਲ ਕੋਡ ਲੱਜ ਜਾਣਾ ਸਾਡੇ ਪੇਪਰਸ ਹਜੇ ਕੋਈ ਅਧੂਰਾ ਨਾ ਜੀ ਨੂੰ ਮੈਡਮ ਗੁਰਸ਼ਰਨ कौर ਰੰਦਾਵਾ ਜੀ ਨੂੰ ਔਰ ਆਪਣੇ ਸ਼ਿਵਲੀ ਸ਼ਰਮਾ ਜੀ ਡਿਸਟ੍ਰਿਕਟ ਅਨਾਰਜੀ ਨੂੰ ਔਰ ਆਪਣੇ ਵਾਈਸ ਪ੍ਰੈਜ਼ੀਡੈਂਟ ਮੈਡਮ ਰਜਵੰਤ ਕੌਰ ਜੀ ਸਭ ਦਾ ਔਰ ਆਪਣੀਆਂ ਸਾਰੀਆਂ ਭੈਣਾਂ ਦਾ ਜੀ ਆਇਆਂ ਨੂੰ ਆਖਦੀਆਂ ਜਿਨ੍ਹਾਂ ਨੂੰ ਅੱਜ ਇਹ ਸੰਮੇਲਨ ਸ਼ਹਿਰ ਦੇ ਵਿੱਚ ਆ ਕੇ ਸਾਡੇ ਐਕਸਟ੍ਰੀਮ ਆਪਰਡਾਸ਼ ਜੀ ਦੇ ਨਾਲ بیٹھ ਕੇ ਆਪਣੇ ਵਿਚਾਰ ਪੇਸ਼ ਕਰਨ ਦਾ ਚੰਚਰਨ ਦਾ ਮੌਕਾ ਮਿਲਿਆ ਸੋ ਮੈਂ ਫਿਰ ਤੋਂ ਜੀ ਆਇਆਂ ਨੂੰ ਆਖਦੀ ਆਂ ਔਰ ਮੈਂ ਅੱਜ ਬੇਲਾ ਖਾਰੂਸੇ ਜਰਨਲ ਸ਼ਕਤੀ ਦਸੇ ਜੋਤਰਾ ਜੀ ਤੇ ਜਵੰਤ ਕੌਰ ਜੀ ਅੱਜ ਪੰਜਾਬ ਲੈਵਲ ਦੀ ਮੀਟਿੰਗ ਜਿਹੜੀ ਹੈ ਪੰਜਾਬ ਮਹਿਲਾ ਕਾਂਗਰਸ ਜੀ ਅੰਮ੍ਰਿਤਸਰ ਜਿਹੜੀ ਆ ਉਹ ਹੋ ਰਹੀ ਹੈ ਸੋ ਮੈਂ ਵੀ ਹੁਣੇ ਬੋਲ ਕੇ ਨਿਕਲਿਆ ਸੋ ਸਾਡੇ ਬੜੇ ਹੀ ਸਤਕਾਰਯੋਗ ਆਲ ਇੰਡੀਆ ਕਾਰਟ ਮੀਟਿੰਗ ਦੇ ਸੈਕਟਰੀ ਪੰਜਾਬ ਦੇ ਚਾਰਜ ਅਲੋਕ ਸ਼ਰਮਾ ਜੀ ਇਹ ਸਮੀਟ ਨੂੰ ਲੈਣ ਵਾਸਤੇ ਅੰਮ੍ਰਿਤਸਰ ਆਏ ਨੇ ਸੋ ਮੈਂ ਉਹਨਾਂ ਦਾ ਵੈਲਕਮ ਵੀ ਕਰਨਾ ਹੈ ਸੋ ਮੈਡਮ ਰੰਧਾਵਾ ਜੀ ਜਿਹੜੇ ਸਾਡੇ ਪ੍ਰਧਾਨ ਨੇ ਪੰਜਾਬ ਮੈਲਾ ਕਾਗਰਸ ਦੇ ਉਹਨਾਂ ਦਾ ਧੰਨਵਾਦ ਵੀ ਕਰਨਾ ਹੈ ਕਿ ਉਹਨਾਂ ਨੇ ਅਬਰਸਤ ਚ ਮੀਟਿੰਗ ਰੱਖੀ ਆ ਸਾਡੀ ਇਹ ਬੇਟੀ ਜਿਹੜੀ ਜਨਰਲ ਸੈਕਟਰੀ ਆ ਮਿਸ ਚੋਪੜਾ ਸੋ ਉਹਨਾਂ ਨੇ ਮੀਟਿੰਗਾਂ ਬਰਸਤ ਰਖਾਈ ਆ ਸੋ ਅੱਜ ਅਸੀਂ ਕੋਈ ਵਿਚਾਰ ਕੀਤਾ ਇਸ ਮੀਟਿੰਗ ਵਿੱਚ ਸਾਰਿਆਂ ਨੇ ਇੱਕੋ ਗੱਲ ਕੀਤੀ ਆ ਕਿਉਂਕਿ ਕਾਰਪੋਰੇਸ਼ਨ ਦੀਆਂ ਲੈਕਚਰਾਂ ਜਿਹੜੀਆਂ ਸਿੱਤੇ ਨੇ ਸੋ ਸਾਡੇ ਜਿਹੜੇ ਅੰਮ੍ਰਿਤਸਰ ਲੁਧਿਆਣਾ ਜਲੰਧਰ ਪਟਿਆਲਾ ਇਹ ਸਾਰੀਆਂ ਕਾਰਪੋਰੇਸ਼ਨਾਂ ਜਿਹੜੀਆਂ ਲੱਛਣ ਆ ਰਹੀਆਂ ਨੇ ਉਹਨਾਂ ਦੇ ਡਿਸਕਸ਼ਨ ਕੀਤੀ ਆ ਸੋ ਇਹੋ ਰਿਕਵੈਸਟ ਕੀਤੀ ਆ ਸਾਰੀਆਂ ਭੈਣਾਂ ਨੂੰ ਕਿ ਤਗੜੀਆਂ ਹੋ ਕੇ ਅਸੀਂ ਇਹ ਲੱਛਣਾਂ ਨੜੀਏ ਸਾਰੇ ਸ਼ਹਿਰਾਂ 'ਚ ਜਿੱਥੇ-ਜਿੱਥੇ ਸਾਡੀਆਂ ਕਾਰਪੋਰੇਸ਼ਨਾਂ ਨੇ ਪੰਜਾਬ 'ਚ ਉੱਥੇ ਅਸੀਂ ਆਪਣੀਆਂ ਜਿੰਨੀਆਂ ਕਿਉਂਕਿ ਸੰਵਧਾਨ ਦੇ ਮਤਾਬਕ ਤੀਜੀ ਸਰਕਾਰ ਆ ਕਿਉਂਕਿ ਮੇਅਰ ਬਣਨੇ ਨੇ ਸਾਡੇ ਪੰਜਾਬ ਦੇ ਸ਼ਹਿਰਾਂ ਦੇ ਜਿੱਥੇ ਕਾਰਪੋਰੇਸ਼ਨੀਆਂ ਲਖਿਨਾ ਨੇ ਅਸੀਂ ਪੰਜਾਂ ਦੀ ਆਪਣੇ ਮੇਅਰ ਬਣਾਈਏ ਸੋ ਇਹਦੇ ਤੇ ਅਸੀਂ ਅੱਜ ਵਿਚਾਰ ਵਟਾਂਦਰਾ ਕੀਤਾ ਪਹਿਲਾਂ ਹੀ ਕਾਰਪੋਰੇਸ਼ਨ ਜਿਹੜੇ ਚੋਣਾਂ ਨੇ ਕਾਫੀ ਦੇਰੀ ਹੋ ਚੁੱਕੀ ਹੈ ਹੁਣ ਵੀ ਚਲੋ ਤਿਆਰੀ ਇੱਕ ਤਿਆਰੀ ਇਹ ਦੇਖਿਆ ਜਾਵੇ ਤਾਂ ਸ਼ਹਿਰ ਨੂੰ ਸੋਹਣਾ ਬਣਾਉਣ ਦੇ ਲਈ ਤਾਂ ਮੇਅਰ ਦਾ ਅਰਥ ਹੁੰਦਾ ਸੋ ਮੇਅਰ ਜ਼ਰੂਰੀ ਹੁੰਦਾ ਤੇ ਹੁਣ ਕਿੰਨੀ ਤਿਆਰੀ ਹੈ ਮੈਂ ਤੇ ਆਪ ਭਰਾ ਮੇਅਰ ਰਿਹਾ ਮੈਨੂੰ ਤੇ ਪਤਾ ਹੈ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਮੇਅਰ ਦੀ ਕੌਂਸਲਰਾਂ ਦੀ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੀ ਸ਼ਹਿਰ ਨੂੰ ਡਵੈਲਪਮੈਂਟ ਦੀ ਬੜੀ ਲੋੜ ਹੈ ਅੱਜ ਵੀ ਲੋੜ ਹੈ ਤੁਸੀਂ ਵੇਖ ਲੈ ਹਾਲਾਤ ਵੇਖ ਲੈਨੇ ਸੋ ਇਹੋ ਹੀ ਅਸੀਂ ਕਹਿ ਰਹੇ ਆ ਕਿ ਤਗੜੇ ਹੋਗੇ ਆਪੀਆਂ ਕਾਰਪੋਰੇਸ਼ਨਾਂ ਬਣਾਈਏ ਤਾਂ ਕਿ ਸ਼ਹਿਰਾਂ ਦੀ ਸਫਾਈ ਸ਼ਹਿਰਾਂ ਦਾ ਚੀਵਰਾ ਚੈਲੰਜ ਜਾਂ ਸੜਕਾਂ ਹੋਰ ਜਿਹੜੀਆਂ ਮੁਸ਼ਕਲਾਂ ਨੇ ਉਹ ਤੋਂ ਜਿਹੜੇ ਨੇ ਅਸੀਂ ਕਮਜ਼ ਕਮ ਛੇੜਕਾਰਾ ਪਾਈਏ ਜੋ ਕਿ ਹੁਣ ਬਹੁਤ ਮਾੜੇ ਹਾਲਾਤ ਨੇ ਸਾਰੀਆਂ ਕਰ ਮੇਰੀਨਾ ਚੋਪੜਾ ਪੰਜਾਬ ਮਹਿਲਾ ਕਾਂਗਰਸ ਦੀ ਜਨਰਲ ਸੈਕਟਰੀ ਅੱਜ ਜਿਹੜੀ ਸਾਡੇ ਇੱਥੇ ਜਿਹੜਾ ਕਾਂਗਰਸ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਦੇ ਹਾਤੀ ਦੇ ਪਵਨ ਦੇ ਵਿੱਚ ਅੱਜ ਇੱਕ ਮੀਟਿੰਗ ਆਰਗੇਨਾਈਜ਼ ਕੀਤੀ ਗਈ ਸੀ ਜਿਹੜੀ ਕਿ ਪੰਜਾਬ ਲੈਵਲ ਦੀ ਮੀਟਿੰਗ ਸੀ ਸਟੇਟ ਦੀ ਮੀਟਿੰਗ ਸੀ ਪੰਜਾਬ ਮਹਿਲਾ ਕਾਂਗਰਸ ਵੱਲੋਂ ਇਹ ਜਿਹੜੀ ਮੀਟਿੰਗ ਦਾ ਆਰਗੇਨਾਈਜ਼ ਕੀਤਾ ਗਿਆ ਸੀ ਜਿਸ ਦੇ ਵਿੱਚ ਕਿ ਸਾਡੇ ਮੈਡਮ ਗੁਰਕਸ਼ਰਨ ਕੌਰ ਰੰਦਾਵਾ ਜੀ ਜਿਹੜੇ ਕਿ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਹੈ ਉਹਨਾਂ ਦੇ ਜਿਹੜੀ ਉਹਨਾਂ ਦੀ ਰਹਿਨਮਾਈ ਦੇ ਹੇਠ ਦੇ ਵਿੱਚ ਇਹ ਮੀਟਿੰਗ ਜਿਹੜੀ ਸ తి ਗਈ ਸੀ ਇਸ ਦੇ ਵਿੱਚ ਸਾਡੇ 올 ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀਸ ਜਿਨ੍ਹਾਂ ਦੀ ਕੀ ਡਿਊਟੀ ਰਾਹੁਲ ਗਾਂਧੀ ਜੀ ਨੇ ਔਰ ਸਾਡੇ ਮੈਡਮ ਰਿਸਪेक्टेड ਮੈਮ ਅਲਕਾ ਲੰਬਾ ਜੀ ਨੇ ਲਗਾਈ ਸੀ ਪੰਜਾਬ ਦੇ ਵਿੱਚ ਜਿਹੜੇ ਆਉਣ ਵਾਲੇ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨਸ ਹੈ ਇਹਨਾਂ ਦੇ ਵਿੱਚ ಮತ ਕੀ ਇਹਨਾਂ ਦੀ ਸੀਟਸ ਨੂੰ ਲੈ ਕੇ ਔਰ ਇਹਨਾਂ ਦੀ ਰਣਨੀਤੀਆਂ ਤਿਆਰ ਕਰਨ ਵਾਸਤੇ ਇੱਕ ਮਹਿਲਾ ਕਾਂਗਰਸ ਦੇ ਨਾਲ ਇੱਕ ਮੀਟਿੰਗ ਆਰਗੇਨਾਈਜ਼ ਕੀਤੀ ਗਈ ਹੈ ਔਰ ਇਸ ਦੇ ਵਿੱਚ ਸਾਡੇ ਜਿਹੜੇ ਐਕਸ ਡਿਪਟੀ ਸੀਐਮ ਓਮਰ ਕਾਸੋਨੀ ਜੀ ਹੈ ਉਹਨਾਂ ਨੇ ਇੱਕ ਆਪਣੀ ਸ਼ਿਕਾਇਤ ਕੀਤੀ ਹੈ ਔਰ 哦。Uh ਅਲੋਕ ਸ਼ਰਮਾ ਜੀ ਜਿਹੜੇ ਕਿ 올 ਇੰਡੀਆ ਕਾਂਗਰਸ ਕਮੇਟੀ ਦੇ ਜਿਹੜੇ ਹੈਗੇ ਹੈ ਸੈਕਟਰੀ ਉਹ ਇੱਥੇ ਸ਼ਿਰਕਤ ਕੀਤੀ ਹੈ ਉਹਨਾਂ ਨੇ ਔਰ ਉਹਨਾਂ ਨੇ ਇੱਥੇ ਮਹਿਲਾ ਕਾਂਗਰਸ ਦੇ ਨਾਲ ਸਾਰੀ ਸ਼ਿਰਕਤ ਕਰਕੇ ਸਾਰੇ ਵਿਚਾਰ ਵਟਾਂਦਰਾ ਕੀਤੇ ਕਿ ਕਿਹਨਾਂ ਨੂੰ ਟਿਕਟਸ ਪ੍ਰੋਵਾਈਡ ਕੀਤੀਆਂ ਜਾਵੇ ਜਾਂ ਕਿਸ ਤਰ੍ਹਾਂ ਦੇ ਅਗੋਂ ਤਿਆਰ ਰਾਂ ਦਿੱਤੇ ਆ ਤਿਆਰ ਕੀਤੇ ਆ ਜਿਸ ਦੇ ਵਿੱਚ ਕਿ ਕਾਂਗਰਸ ਨੂੰ ਵੱਧ ਤੋਂ ਵੱਧ ਸੀਟਸ ਜਿਹੜੇ ਆ ਕਾਰਪੋਰੇਸ਼ਨ ਦੇ ਮਿਲ ਸਕਣ ਔਰ ਅਸੀਂ ਚਾਹਨੀ ਆ ਕਿ ਜਿਹੜੀਆਂ ਸਾਡੀਆਂ ਪੰਜੋ ਸੀਟਾਂ ਆ ਪੰਜੋ ਨਿਗਮ ਆ ਵੇ ਜਿਨ੍ਹਾਂ ਦੇ ਵਿੱਚ ਕਿ ਅਸੀਂ ਚਾਹਨੀ ਆ ਕਿ ਇਸ ਵਾਰ ਕਾਂਗਰਸ ਆਪਣੇ ਹੀ ਮੇਅਰ ਬਣਾਉਣ ਔਰ ਕਾਂਗਰਸ ਇੱਕ ਬਹੁਤ ਦੀ ਕਿੰਤੀ ਦੇ ਨਾਲ ਸ਼ਰਕਤ ਕਰੇ ਕਾਰਪੋਰੇਸ਼ਨਾਂ ਚ ਚਾਹੇ ਚਾਹੇ ਉਹ ਜ਼ਿਲ੍ਹਾ ਪਰਿਸ਼ਦ ਹੈ ਜਾਂ ਚਾਹੇ ਕਿਸੇ ਵੀ ਤਰ੍ਹਾਂ ਦਾ ਹੈ ਕਿ ਵੀ ਸਾਡੀ ਕਾਂਗਰਸ ਜਿਹੜੀ ਹੈ ਅੱਗੇ ਵਧੇ ਸੋ ਇਸੇ ਨੂੰ ਲੈ ਕੇ ਮੀਟਿੰਗ ਆਰਗੇਨਾਈਜ਼ ਕੀਤੀ ਗਈ ਹੈ ਔਰ ਬੜੀ achhi tarah nai meeting ਜਿਹੜੀ ਹੈ ਸਫਲ ਹੋ ਰਹੀ ਹੈ ਦੇਖਿਆ ਜਾਵੇ ਤਾਂ ਬਾਗਡਨ ਦੇ ਵਿੱਚ ਬੜਾ ਹੀ ਮੰਦਾ ਹਾਲ ਹੋਇਆ ਲੋਕ ਤਰਾ ਤਰਾ ਕਰ ਰਹੇ ਨੇ ਦੇਖਿਆ ਜਾਵੇ ਤਾਂ ਕਾਰਪਸ਼ਮੀ ਦੀ ਕਿ ਸੋਨਾ ਬਹੁਤ ਦੇਰੀ ਨਾਲ ਹੋ ਰਹੀ ਹੈ ਕਿਉਂਕਿ ਲੋਕਾਂ ਨੇ ਸ਼ਿਕਾਇਤ ਕਰਨੀ ਹੁੰਦੀ ਹੈ ਤਾਂ ਕਿਸ ਕੋ ਜਾਓ ਦੇਖੋ ਇਹ ਇੱਕ ਦੇਖਿਆ ਜਾਵੇ ਤੇ ਇੱਕ ਆਮ ਆਦਮੀ ਪਾਰਟੀ ਦੀ ਬੜੀ ਨਿਕੰਮੀ ਸਰਕਾਰ ਹੈ ਉਹਨਾਂ ਦੀ ਕਿ ਬੜੀ ਗਲਤ ਨੀਤੀ ਹੈ ਕਿ ਉਹਨਾਂ ਨੇ ਇੰਨਾ ਟਾਈਮ ਜਿਹੜੀ ਕਾਰਪੋਰੇਸ਼ਨ ਦੇ ਇਲੈਕਸ਼ਨਸ ਹੀ ਨਹੀਂ ਕਰਵਾਈਆ ਜਦਕਿ ਇਲੈਕਸ਼ਨਸ ਦੇ ਵਿੱਚ ਕਦੀ ਵੀ ਇੰਨੀ ਦੇਰੀ ਨਹੀਂ ਪਾਣੀ ਚਾਹੀਦੀ ਸੀ ਕਿਉਂਕਿ ਜਿਹੜੇ ਸਾਡੇ ਵਾਰਡ ਦੇ ਸਾਡੇ ਸ਼ਹਿਰ ਦੇ ਜਿਹੜੇ ਨੀਜੀ ਲੈਵਲ ਦੇ ਕੰਮ ਹੁੰਦੇ ਆ ਜੋ ਇੱਕ ਲੋਕਲ ਲੈਵਲ ਦੇ ਕੰਮ ਹੁੰਦੇ ਆ ਉਹ ਸਿਰਫ ਇੱਕ ਕਾਉਂਸਲਰ ਹੀ ਕਰਵਾ ਸਕਦਾ ਹੈ ਔਰ ਜੇ ਇਲੈਕਸ਼ਨਸ ਦੇ ਵਿੱਚ ਦੇਰੀ ਹੋਏਗੀ ਤੇ ਕੰਮਾਂ ਦੇ ਵਿੱਚ ਤੇ ਦੇਖੋ ਮੰਦਾ ਹਾਲ ਹੋਏਗਾ ਹੀ ਸੋ ਮੇਰੇ ਖਿਆਲ ਨਾਲ ਦੇਖਿਆ ਜਾਏ ਤੇ ਅੰਮ੍ਰਿਤਸਰ ਇੱਕ ਗੁਰੂ ਦੀ ਨਗਰੀ ਹੋਣ ਦੇ ਬਾਵਜੂਦ ਇੱਥੇ ਪੂਰੇ ਸ਼ਹਿਰ ਦਾ ਬਹੁਤ ਮੰਦਾ ਹਾਲ ਹੈ ਕੂੜਾ ਕਰਕੜ ਢੇਕੇ ਜਾਂ ਸਟਰੀਟ ਲਾਈਟਾਂ ਦੇਖਿਆ ਜਾਂ ਕੋਈ ਵੀ ਕੰਮ ਜਿਹੜਾ ਕਾਰਪੋਰੇਸ਼ਨ ਨਾਲ ਰਿਲੇਟਡ ਹੈ ਕੁਝ ਵੀ ਨਹੀਂ ਹੋ ਰਿਹਾ ਸੋ ਮੈਂ ਵੈਸੇ ਵੀ ਕਹਿਣਾ ਚਾਹਾਂਗੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਨ ਤੋਂ ਬਾਅਦੋਂ ਉਹਨਾਂ ਨੇ ਕੋਈ ਵੀ ਐ ਨਹੀਂ ਕੀਤਾ ਕਿ ਲੋਕਲ ਲੈਵਲ ਤੇ ਜੋ ਇੱਕ ਥੱਲੇ ਲੈਵਲ ਤੇ ਜ਼ਮੀਨੀ ਲੈਵਲ ਤੇ ਜੋ ਸੁਧਾਰ ਹੋਣੇ ਚਾਹੀਦੇ ਸੀ ਜੋ ਸ਼ਹਿਰ ਦੇ ਉਹ ਕੁਝ ਵੀ ਨਹੀਂ ਹੋ ਪਾਏ ਸੋ ਇਸ ਟਾਈਮ ਜਿਹੜਾ ਸਾਡਾ ਅੰਮ੍ਰਿਤਸਰ ਸ਼ਹਿਰ ਹੈ ਈਵਨ ਅੰਮ੍ਰਿਤਸਰ ਕੀ ਕਾਰਪੋਰੇਸ਼ਨ ਦੇ ਇਲੈਕਸ਼ਨਸ ਨਾ ਹੋਣ ਕਰਕੇ ਜਿਦੇ ਨਾ ਕਿ ਦੇਖੋ ਚੋਰੀਆ ਅਚਕਾਰੀਆ ਜਾਂ ਦੇਖਿਆ ਜਾਏ ਲੋ ਐਂਡ ਆਰਡਰ ਤਾਂ ਜਾਂ ਦੇਖਿਆ ਜਾਏ ਸੀਵਰੇਜ ਤੇ ਪਾਣੀ ਗੰਦਾ ਆ ਰਿਹਾ ਸਟਰੀਟ ਲਾਈਟਾਂ ਦੀ ਦਿੱਕਤ ਆ ਰਹੀ ਹੈ ਸੋ ਲੋਕ ਕਿਸ ਨੂੰ ਜਾ ਕੇ ਆਪਣੀ ਪ੍ਰੋਬਲਮਸ ਡਿਸਕਸ ਕਰਨ ਜਿੰਨੀ ਦਰ ਕਿ ਕੋਈ ਕਾਰਪੋਰੇਸ਼ਨ ਦੇ ਉੱਤੇ ਕੋਈ ਨਕੇਲ ਕੱਸਣ ਵਾਲਾ ਨਹੀਂ ਹੋਏਗਾ ਸੋ ਮੇਰੇ ਖਿਆਲ ਨਾਲ ਕਾਰਪੋਰੇਸ਼ਨ ਦੇ ਇਲੈਕਸ਼ਨਸ ਹੋਣੇ ਬਹੁਤ ਜ਼ਰੂਰੀ ਸੀ ਜਿਹੜੇ ਡਿਲੇ ਕਰਕੇ ਆਮ ਆਦਮੀ ਪਾਰਟੀ ਨੇ ਆਪਣੀ ਇੱਕ ਗੰਦੀ ਜਿਹੜੀ ਹੈਗੀ ਹੈ ਆਪਣੀ ਕਾਰਗੁਜ਼ਾਰੀ ਦਿਖਾਈ ਹੈ ਜੇ ਦੇਖਿਆ ਜਾਵੇ ਪੈਸੇਵਾਰ ਟੋਨਾਂ ਦੇ ਵਿੱਚ ਸ਼ਬਦੀ ਮਹਿਲਾ ਜੀ ਮਹਿਲਾ ਮਾਣੇ ਜਿਨ੍ਹਾਂ ਨੂੰ ਜਿਨ੍ਹਾਂ ਦੇ ਕੰਮ ਨਹੀਂ ਹੋਏ ਉਹਨਾਂ ਨੂੰ ਅੱਗੇ ਆਉਣ ਦੀ ਲੋੜ ਹੈ ਔਰ ਵੱਧ ਤੋਂ ਵੱਧ ਜਿਹੜਾ ਕਿ ਤੁਹਾਡਾ ਸਾਥ ਦੇ ਨਹੀਂ ਕਹਿੰਦੇ ਦੇਖੋ ਮੇਰੇ ਖਿਆਲ ਨਾਲ ਮਹਿਲਾ ਕਾਂਗਰਸ ਸੇ ਵੈਸੇ ਵੀ ਦੇਖਿਆ ਜਾਵੇ ਤੇ ਚੋਣਾਂਵਾਂ ਦੇ ਵਿੱਚ 50% ਸੀਟ ਜਿਹੜੀ ਹੈ ਗਿਆ ਮਹਿਲਾ ਕਾਂਗਰਸ ਉਸਤੇ ਰੱਖਵਿਆ ਕੀਤੀ ਗਈ ਹੈ ਔਰ ਇਹ ਵੀ ਇੱਕ ਛੱਡੀ ਜਿਹੜੀ ਕਾਂਗਰਸ ਸਰਕਾਰ ਦੀ ਦੇਣ ਸੀ ਕਾਂਗਰਸ ਸਰਕਾਰ ਨੇ ਹੀ 50% ਕਾਰਪੋਰੇਸ਼ਨ ਚ ਸੀਟਸ ਜਿਹੜੀ ਹੈ ਗਿਆ ਸੀ ਉਹ ਮੇਂ ਇਲਾਵਾ ਵਸਤੇ ਰੱਖਵਿਆ ਕੀਤੀਆਂ ਸੀ ਸੋ ਮੇਰੇ ਖਿਆਲ ਨਾਲ ਮਹਿਲਾ ਸਸ਼ਕਤੀਕਰਨ ਹੋਣਾ ਬਹੁਤ ਜ਼ਰੂਰੀ ਹੈ ਵੈਸੇ ਵੀ 50% ਲੇਡੀਜ਼ ਅਗਰ ਮੇਂ ਇਲਾਵਾ ਗਿਆ ਤੇ ਮੇਂ ਇਲਾਵਾ ਅਗਰ ਤੇ ਵੱਧ ਤੋਂ ਵੱਧ ਆਪਣੇ ਸ਼ਹਿਰ ਦਾ ਜਿਹੜਾ ਸਹੀ ਲੈਵਲ 'ਚ ਸੁਧਾਰ ਹੈ ਮਹਿਲਾਵਾ ਕਰਵਾ ਸਕਣ ਗਿਆ ਸੋ ਮੇਰੇ ਖਿਆਲ ਨਾਲ ਤੇ ਮਹਿਲਾ ਇਸ ਟਾਈਮ ਪੂਰੀ ਐਕਟਿਵ ਹੈ ਔਰ ਆਪਣਾ ਆਪਣੇ ਸ਼ਹਿਰ ਦਾ ਸੁਧਾਰ ਕਰਨ 'ਚ ਤਤਪਰ ਹੈ ਉਸੇ ਦੇ ਰਿਗਾਰਡਿੰਗ ਇਹ ਜਿਹੜੀ ਮਹਿਲਾ ਕਾਂਗਰਸ ਦੀ ਮੀਟਿੰਗ ਹੋਈ ਹੈ ਸੋ ਇਹਦੇ ਵਿੱਚ ਸਾਰੀਆਂ ਮਹਿਲਾਵਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਅੱਗੇ ਵੱਧ ਚੜ ਕੇ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ ਹਿੱਸੇਦਾਰੀ ਪਾਵਾਂਗੇ